ਪੋਲੀਓ ਮੈਨੂੰ ਬਚਪਨ ਤੋਂ ਹੀ ਹੈ ਜੀ।
ਜੀ।
ਹਾਂਜੀ, ਤੇ ਆਹ ਕੰਮ ਸ਼ੁਰੂ ਕੀਤਾ ਮੈਨੂੰ ਹਾਲੇ 3-4 ਦਿਨ ਹੀ ਹੋਏ ਨੇ। ਦੇਖੋ, ਗਰਮੀ ਕਰਕੇ ਥੋੜ੍ਹੀ ਬਹੁਤੀ ਦਿੱਕਤ ਪਰੇਸ਼ਾਨੀ ਤਾਂ ਹੁੰਦੀ ਹੁੰਦੀ ਆ, ਪਰ ਇਹ ਆ ਕਿ ਜਦੋਂ ਕੰਮ ਕਰਨ ਲੱਗ ਪਏ ਫਿਰ ਸ਼ਰਮ ਕਾਹਦੀ ਅਤੇ ਫਿਰ ਧੁੱਪ ਵੀ ਕਾਹਦੀ ਅਤੇ ਗਰਮੀ ਵੀ ਕਾਹਦੀ। ਵੇਖੋ ਜੀ, ਮੈਂ ਪਹਿਲਾਂ ਇੰਟਰਨੈਟ ਕੈਫੇ ਦਾ ਕੰਮ ਕਰਦਾ ਸੀਗਾ। ਇੰਟਰਨੈਟ ਕੈਫੇ ਦਾ ਕੰਮ ਕਿਸੇ ਕਾਰਨਾਂ ਕਰਕੇ ਬੰਦ ਹੋਇਆ ਅਤੇ ਉਸ ਤੋਂ ਬਾਅਦ ਫਿਰ ਕਾਫੀ ਚਿਰ ਵਿਹਲਾ ਰਿਹਾ ਅਤੇ ਹੁਣ ਜਾ ਕੇ ਆਹ ਕੰਮ ਸ਼ੁਰੂ ਕੀਤਾ ਵਾ। ਘਰਦਿਆਂ ਨੇ ਉਹ ਵਿਚਾਰੇ ਕਹਿੰਦੇ ਆ ਕਿ ਤੈਨੂੰ ਕੰਮ ਕਰਨ ਦੀ ਲੋੜ ਕੋਈ ਨਹੀਂ ਆ, ਘਰੇ ਰਿਹਾ ਕਰ ਅਰਮਾਨ ਨਾਲ। ਪਰ ਉਹ ਖੁਦ ਨੂੰ ਫੀਲ ਹੁੰਦਾ ਵਾ ਕਿ ਵਿਹਲੇ ਬਹਿ ਕੇ ਵੀ ਕੀ ਕਰਨਾ ਵਾ, ਇੰਨੇ ਬਹਾਨੇ ਨਾਲ ਨਾਲੇ ਘੁੰਮ ਫਿਰ ਲਈਦਾ ਵਾ ਅਤੇ ਨਾਲੇ ਆਪਣਾ ਕਿਰਤ ਕਰ ਲਈਦੀ ਆ। ਅਤੇ ਹੋ ਸਕਦਾ ਮੇਰੇ ਵੱਲ ਵੇਖ ਕੇ ਕਿਸੇ ਨਾ ਕਿਸੇ ਨੂੰ ਕੋਈ ਮੋਟੀਵੇਸ਼ਨ ਮਿਲੇ। ਵਾ ਕਿ ਆਪਣੇ ਸਰੀਰ ਤੋਂ ਵੱਧ ਕੇ ਬੰਦੇ ਵਾਸਤੇ ਕੁਝ ਵੀ ਨਹੀਂ ਹੈਗਾ। ਹੁਣ ਰਹਿਣ ਨੂੰ ਵਿਹਲਾ ਮੈਂ ਵੀ ਰਹਿ ਸਕਦਾ ਵਾਂ, ਨਾ ਮੇਰੇ ਘਰਦਿਆਂ ਨੇ ਵਿਚਾਰਿਆਂ ਨੇ ਮੈਨੂੰ ਕੋਈ ਫੋਰਸ ਕੀਤਾ ਕੰਮ ਕਰਨ ਵਾਸਤੇ, ਅਰਮਾਨ ਨਾਲ ਬਹਿ ਕਰ। ਪਰ ਘਰੇ ਬੈਠ ਕੇ ਵੀ 100 ਤਰ੍ਹਾਂ ਦੇ ਵਿਚਾਰ ਆਉਂਦੇ ਆ, ਠੀਕ ਹੈ ਨਾ। ਇੰਨੇ ਬਹਾਨੇ ਨਾਲ ਨਾਲੇ ਘੁੰਮ ਫਿਰ ਜਾਈਦਾ ਵਾ, ਨਾਲੇ ਆਪਣਾ ਮਤਲਬ ਕਿ ਕਹਿੰਦੇ ਨਾ, ਨਾਲੇ ਪੁੰਨ ਨਾਲੇ ਫਲੀਆਂ। ਮੇਰੇ ਵਾਸਤੇ ਤਾਂ ਉਹ ਕੰਮ ਆ, ਨਾਲੇ ਘੁੰਮ ਫਿਰ ਲਈਦਾ ਵਾ ਅਤੇ ਨਾਲੇ ਚਾਰ ਪੈਸੇ ਬਣ ਜਾਂਦੇ ਨੇ, ਘਰ ਦੇ ਵੀ ਖੁਸ਼, ਆਪਾਂ ਵੀ ਖੁਸ਼। ਹੁੰਦਾ ਕਿ ਕਿਰਤ ਦੇ ਪੈਸੇ ਜਿਹੜੇ ਮੇਰੇ ਕੋਲ ਉਹ ਹੋਣ। ਕਈ ਵਿਚਾਰੇ ਤਰਸ ਕਰਕੇ ਜਾਂ ਲਾ ਲਓ ਮਿਹਨਤ ਨੂੰ ਲੈ ਕੇ ਕਿ ਕੁਛ ਨਾ ਕੁਛ ਭੇਟਾ ਦੇ ਕੇ ਜਾਂਦੇ ਆ, ਉਹ ਮੈਨੂੰ ਐਕਸੈਪਟ ਨਹੀਂ ਹੁੰਦੀ, ਮੈਂ ਫਿਰ ਉਹ ਮਨਾ ਕਰ ਦਿੰਦਾ ਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰੂ ਘਰ ਦੇ ਬਿਲਕੁਲ ਨੇੜੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਨੇੜੇ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ। ਦੱਸ ਦਈਏ ਕਿ ਗੁਰੂ ਨਗਰੀ ਦੀ ਹੈਰੀਟੇਜ ਸਟਰੀਟ ਦੇ ਵਿੱਚ ਮੌਜੂਦ ਹਾਂ। ਤਾਂ ਇਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਉੱਥੇ ਹੀ ਇਸ ਸਿੰਘ ਵੱਲੋਂ ਜਿਹੜੀ ਆਪਣੀ ਜੋ ਹੱਥੀਂ ਕਿਰਤ ਕਿਸ ਤਰ੍ਹਾਂ ਦੇ ਨਾਲ ਕੀਤੀ ਜਾ ਰਹੀ ਹੈ। ਹਾਲਾਂਕਿ ਟੈਂਪਰੇਚਰ ਦੀ ਗੱਲ ਕਰੀਏ, ਗਰਮੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਗਰਮੀ ਆ। ਪ੍ਰਸ਼ਾਸਨ ਵੱਲੋਂ, ਸਿਹਤ ਵਿਭਾਗ ਵੱਲੋਂ, ਡਾਕਟਰਸ ਵੱਲੋਂ ਇਹ ਸੁਜੈਸਟ ਕੀਤਾ ਜਾਂਦਾ ਕਿ ਕੋਈ ਵੀ ਬਿਨਾਂ ਕਿਸੇ ਕੰਮ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਲੇਕਿਨ ਕੁਦਰਤੀ ਮਾਰ ਵੱਜਣ ਤੋਂ ਬਾਅਦ ਫਿਰ ਵੀ ਦੇਖ ਸਕਦੇ ਹੋ ਜੋ ਸਰੀਰਕ ਪੱਖੋਂ ਜ਼ਰੂਰ ਜੋ ਮਾਰ ਪਈ ਹੈ, ਲੇਕਿਨ ਇਹ ਬਲਵੰਤ ਸਿੰਘ ਹੋਣਾ ਵੱਲੋਂ ਕਿਸ ਤਰ੍ਹਾਂ ਦੇ ਨਾਲ ਆਪਣੀ ਕਿਰਤ ਕਰਕੇ ਆਪਣਾ ਘਰ ਚਲਾਉਣ ਦੀ ਜਿਹੜੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਨਿੰਬੂ ਪਾਣੀ ਮਹਿਜ ਸਭ ਤੋਂ ਸਸਤਾ 10 ਰੁਪਏ ਦੇ ਰੇਟ ਦੇ ਵਿੱਚ ਇੱਥੇ ਇਹਨਾਂ ਵੱਲੋਂ ਸਾਰਿਆਂ ਨੂੰ ਨਿੰਬੂ ਪਾਣੀ ਜਿਹੜਾ ਛਕਾਇਆ ਜਾ ਰਿਹਾ। ਤਾਂ ਇਹ ਜੋ ਟੈਂਕੀ ਤੁਸੀਂ ਦੇਖ ਰਹੇ ਹੋ, ਆਪਣੀ ਹੀ Bicycle ਦੇ ਉੱਤੇ ਇਹਨਾਂ ਵੱਲੋਂ ਜਿਹੜਾ ਤਿਆਰ ਕਰਵਾ ਕੇ ਇੱਕ ਹੈ ਜੋ ਟੈਂਕੀ ਤਿਆਰ ਕਰਵਾਈ ਗਈ ਹੈ, ਜਿਸ ਦੇ ਵਿੱਚ ਕਿ ਜੋ ਇਸ ਜਗ੍ਹਾ ਦੇ ਉੱਤੇ ਜੋ ਉਹਨਾਂ ਵੱਲੋਂ ਇਹ ਨਿੰਬੂ ਪਾਣੀ ਜੋ ਹਰ ਕਿਸੇ ਨੂੰ ਛਕਾਇਆ ਜਾ ਰਿਹਾ। ਤਾਂ ਉੱਥੇ ਹੀ ਆਪਾਂ ਬਲਵੰਤ ਸਿੰਘ ਹੋਣਾ ਦੇ ਨਾਲ ਗੱਲ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਬਲਵੰਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ, ਕਦੋਂ ਤੁਹਾਨੂੰ ਕੁਦਰਤੀ ਮਾਰ ਸਰੀਰਕ ਪੱਖੋਂ ਕਦੋਂ ਪਈ, ਤਾਂ ਇਹ ਕੰਮ ਤੁਸੀਂ ਕਿੰਨਾ ਦੇਰ ਹੋ ਗਿਆ ਸ਼ੁਰੂ ਕੀਤਾ?
ਇਹ ਪੋਲੀਓ ਮੈਨੂੰ ਬਚਪਨ ਤੋਂ ਹੀ ਜੀ।
ਜੀ।
ਹਾਂਜੀ, ਤੇ ਆਹ ਕੰਮ ਸ਼ੁਰੂ ਕੀਤਾ ਮੈਨੂੰ ਹਾਲੇ 3-4 ਦਿਨ ਹੀ ਹੋਏ ਨੇ।
ਇੱਥੇ ਲੱਖਾਂ ਦੀ ਤਾਦਾਦ ਦੇ ਸੰਗਤ ਆਉਂਦੀ ਹੈ, ਤਾਂ ਬਲਵੰਤ ਜੀ, ਦਿੱਕਤ ਪਰੇਸ਼ਾਨੀ ਨਹੀਂ ਹੁੰਦੀ ਕਿ ਕਿਉਂਕਿ ਆਮ ਤੌਰ ਦੇ ਉੱਤੇ ਇੰਨੀ ਗਰਮੀ ਦੇ ਵਿੱਚ ਉਹ ਵੀ ਮਿਹਨਤ ਕਰਨੀ, ਕਿਤੇ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ?
ਭਾਜੀ ਵੇਖੋ, ਗਰਮੀ ਕਰਕੇ ਥੋੜ੍ਹੀ ਬਹੁਤੀ ਦਿੱਕਤ ਪਰੇਸ਼ਾਨੀ ਤਾਂ ਹੁੰਦੀ ਹੁੰਦੀ ਆ, ਪਰ ਇਹ ਆ ਕਿ ਜਦੋਂ ਕੰਮ ਕਰਨ ਲੱਗ ਪਏ ਫਿਰ ਸ਼ਰਮ ਕਾਹਦੀ ਤੇ ਫਿਰ ਧੁੱਪ ਵੀ ਕਾਹਦੀ ਤੇ ਗਰਮੀ ਵੀ ਕਾਹਦੀ।
ਤਾਂ ਕਿੱਦਾਂ ਮਨ ਚ ਆਇਆ ਕਿ ਇਹ ਕੰਮ ਕਰਨਾ ਚਾਹੀਦਾ, ਸ਼ੁਰੂ ਕਰਨਾ ਚਾਹੀਦਾ?
ਵੇਖੋ ਜੀ, ਮੈਂ ਪਹਿਲਾਂ ਇੰਟਰਨੈਟ ਕੈਫੇ ਦਾ ਕੰਮ ਕਰਦਾ ਸੀਗਾ। ਇੰਟਰਨੈਟ ਕੈਫੇ ਦਾ ਕੰਮ ਕਿਸੇ ਕਾਰਨਾਂ ਕਰਕੇ ਬੰਦ ਹੋਇਆ ਤੇ ਉਸ ਤੋਂ ਬਾਅਦ ਫਿਰ ਕਾਫੀ ਚਿਰ ਵਿਹਲਾ ਰਿਹਾ ਤੇ ਹੁਣ ਜਾ ਕੇ ਆਹ ਕੰਮ ਸ਼ੁਰੂ ਕੀਤਾ ਵਾ।
ਕਿੱਦਾਂ ਮਤਲਬ ਘਰਦਿਆਂ ਨੇ ਵਿਚਾਰ ਕੀਤਾ ਸੀਗਾ ਕਿ ਇਹ ਕੰਮ ਸ਼ੁਰੂ ਕੀਤਾ ਜਾਵੇ?
ਨਹੀਂ, ਦੱਸਾਂ ਕੀ ਆ, ਘਰਦਿਆਂ ਨੇ ਉਹ ਵਿਚਾਰੇ ਕਹਿੰਦੇ ਆ ਕਿ ਤੈਨੂੰ ਕੰਮ ਕਰਨ ਦੀ ਲੋੜ ਕੋਈ ਨਹੀਂ ਆ, ਘਰੇ ਰਿਹਾ ਕਰ ਅਰਮਾਨ ਨਾਲ। ਪਰ ਉਹ ਖੁਦ ਨੂੰ ਫੀਲ ਹੁੰਦਾ ਵਾ ਕਿ ਵਿਹਲੇ ਬਹਿ ਕੇ ਵੀ ਕੀ ਕਰਨਾ ਵਾ, ਇੰਨੇ ਬਹਾਨੇ ਨਾਲ ਨਾਲੇ ਘੁੰਮ ਫਿਰ ਲਈਦਾ ਵਾ ਤੇ ਨਾਲੇ ਆਪਣਾ ਕਿਰਤ ਕਰ ਲਈਦੀ ਆ। ਤੇ ਹੋ ਸਕਦਾ ਮੇਰੇ ਵੱਲ ਵੇਖ ਕੇ ਕਿਸੇ ਨਾ ਕਿਸੇ ਨੂੰ ਕੋਈ ਮੋਟੀਵੇਸ਼ਨ ਮਿਲੇ ਤੇ ਚਾਰ ਬੰਦੇ ਜਿਹੜੇ ਮੰਗਦੇ ਫਿਰਦੇ ਆ ਉਹ ਨਾ ਮੰਗਣ।
ਪਰਿਵਾਰ 'ਚ ਕੌਣ ਕੌਣ ਹੈਗਾ ਜੀ?
ਪਰਿਵਾਰ ਦੇ ਵਿੱਚ ਮੈਂ ਵਾਂ, ਮੇਰੀ ਮਦਰ ਆ ਤੇ ਵਾਈਫ ਆ, ਦੋ ਬੱਚੇ ਨੇ, ਛੋਟਾ ਭਰਾ ਵਾ, ਉਹਨਾਂ ਦੇ ਬੱਚੇ ਨੇ, ਭਾਬੀ ਜੀ ਨੇ। ਹਾਂਜੀ।
ਤਾਂ ਬੱਚੇ ਅਕਸਰ ਕਹਿੰਦੇ ਹੋਣਗੇ ਕਿ ਘਰੋਂ ਜਾਣ ਦੇ, ਜਦੋਂ ਤੁਸੀਂ ਕਿਹਾ ਕਿ ਮਤਲਬ ਕੰਮ ਨਾ ਕਰਨ ਨੂੰ ਕਹਿੰਦੇ ਹੋਣਗੇ ਕਿ ਆਪਣੇ ਘਰੇ ਰੈਸਟ ਕਰੋ, ਤਾਂ
ਉਹ ਗਰਮੀ ਕਰਕੇ ਕਹਿ ਦਿੰਦੇ ਨੇ, ਵੈਸੇ ਤਾਂ ਚਲੋ ਕੋਈ ਇਹਨਾਂ ਨੂੰ ਪਤਾ ਵਾ ਕਿ ਪਾਪਾ ਮਿਹਨਤੀ ਨੇ, ਮਿਹਨਤ ਕਰਦੇ ਨੇ।
ਹੌਸਲਾ ਪੂਰਾ ਹੈ ਜੇ ਕਹਿ ਲਈਏ ਕਿ ਕਿਰਤ ਕਰਨੋਂ ਨਹੀਂ ਹਟਣਾ।
ਬਸ ਜੀ, ਗੁਰੂ ਸਾਹਿਬ ਦੀ ਕਿਰਪਾ ਵਾ। ਬਾਕੀ ਇੱਥੇ ਮੇਰੇ ਨਾਲ ਸ਼ਬੀਲ ਤੇ ਮੇਰੇ ਦੋਸਤ ਮਿੱਤਰ ਹੁੰਦੇ ਨੇ, ਉਹਨਾਂ ਨੇ ਵੀ ਕਾਫੀ ਹੱਲਾਸ਼ੇਰੀ ਦੇ ਕੇ, ਮਤਲਬ ਕਿ ਹੁੰਦਾ ਨਾ ਥੋੜ੍ਹਾ ਜਿਹਾ ਉਸ ਬੈਕਗਰਾਉਂਡ ਤੋਂ ਆਉਂਦੇ ਆ ਕਿ ਕੰਮ ਇਹ ਸਟਾਰਟ ਕਰਨ ਲੱਗਾ ਥੋੜ੍ਹੀ ਜਿਹੀ ਹਿਚਕਿਚਾਹਟ ਮਹਿਸੂਸ ਹੋਈ ਸੀਗੀ, ਪਰ ਉਹਨਾਂ ਨੇ ਹੱਲਾਸ਼ੇਰੀ ਦੇ ਕੇ ਕਿ ਆਪਾਂ ਕਿਹੜੀ ਚੋਰੀ ਕਰਨੀ ਆ, ਮਿਹਨਤ ਕਰਨੀ, ਕੋਈ ਚੱਕਰ ਨਹੀਂ ਆ।
ਬਿਲਕੁਲ ਜੀ, ਕਿਰਤ ਕਰਨੀ ਆ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਰ ਕੰਮ ਦੇ ਵਿੱਚ ਮਿਹਨਤ ਆ, ਤਾਂ ਮਿਹਨਤ ਕਰਨਾ ਫਰਜ਼ ਬਣਦਾ ਆ, ਕਿਉਂਕਿ ਗੁਰੂ ਨਗਰੀ ਚ ਆ, ਗੁਰੂ ਘਰ ਦੇ ਬਿਲਕੁਲ ਨੇੜੇ, ਅਸੀਂ ਕੋਈ ਚੋਰੀ ਨਹੀਂ ਕਰ ਰਹੇ, ਮਿਹਨਤ ਕਰ ਰਹੇ ਹਾਂ।
ਹਾਂਜੀ ਜੀ, ਮੈਂ ਤਾਂ ਇਹੋ ਕਹੂੰਗਾ ਕਿ ਚਲੋ ਜਿੰਨੇ ਜੋਗਾ ਵੀ ਉਹ ਥੋੜ੍ਹਾ ਬਹੁਤਾ ਹਰ ਬੰਦੇ ਨੂੰ ਕਰਨਾ ਚਾਹੀਦਾ ਵਾ, ਹੋਰ ਕੁਛ ਨਹੀਂ ਆ, ਵਿਹਲੇਪਨ ਦਾ ਅਹਿਸਾਸ ਨਹੀਂ ਹੁੰਦਾ।
ਕਿਉਂਕਿ ਇੱਕ ਬੜੀ ਵੱਡੀ ਐਗਜ਼ਾਮਪਲ ਸੈੱਟ ਕਰ ਰਹੇ ਹੋ ਜਿਹੜੇ ਬਿਲਕੁਲ ਸਰੀਰਕ ਪੱਖੋਂ ਠੀਕ ਨੇ। ਕਈ ਲੋਕ ਇਹੋ ਜਿਹੇ ਨੇ ਜਿਹੜੇ ਚੋਰੀਆਂ ਚਕਾਰੀਆਂ ਕਰਦੇ ਨੇ ਇਸ ਇਲਾਕੇ 'ਚ ਆ ਕੇ ਗੁਰੂ ਘਰ ਦੇ ਨੇੜੇ, ਤਾਂ ਉਹਨਾਂ ਨੂੰ ਵੀ ਇੱਕ ਸਿੱਖਿਆ ਜਾਊਗੀ ਕਿ ਜੇ ਤੁਸੀਂ ਮਿਹਨਤ ਕਰ ਸਕਦੇ ਹੋ ਤਾਂ ਉਹਨਾਂ ਦੇ ਤੇ ਫਿਰ ਵਾਹਿਗੁਰੂ ਦੀ ਮਿਹਰ ਆ।
ਵੇਖੋ ਜੀ, ਮੇਰੇ ਹਿਸਾਬ ਨਾਲ ਜਿਹੜਾ ਫਿਜ਼ੀਕਲੀ ਹੈਂਡੀਕੈਪ ਆ ਉਹ ਬੰਦਾ ਹੈਂਡੀਕੈਪ ਨਹੀਂ ਆ, ਜਿਹਦੀ ਸੋਚ ਹੈਂਡੀਕੈਪ ਆ ਉਹ ਹੈਂਡੀਕੈਪ ਆ ਜੀ।
ਜੀ।
ਹਾਂਜੀ, ਮੈਂ ਫਿਜ਼ੀਕਲ ਹੈਂਡੀਕੈਪ ਨੂੰ ਮਤਲਬ ਕਿ ਹੈਂਡੀਕੈਪ ਨਹੀਂ ਮੰਨਦਾ, ਜਿਹਦੀ ਸੋਚ ਹੈਂਡੀਕੈਪ ਆ ਉਹ ਅਸਲ ਦੇ ਵਿੱਚ ਹੈਂਡੀਕੈਪ ਹੈ ਜੀ।
ਕਿਉਂਕਿ ਜਿਹੜੇ ਨੌਜਵਾਨ ਪੀੜ੍ਹੀ ਜਿਹੜੇ ਵੀ ਨਸ਼ੇ ਕਰਦੇ ਨੇ ਜਾਂ ਗੁਰੂ ਘਰ ਦੇ ਨੇੜੇ ਚੋਰੀਆਂ ਚਕਾਰੀਆਂ ਕਰਦੇ ਨੇ, ਉਹਨਾਂ ਲਈ ਵੀ ਇੱਕ ਵੱਡੀ ਐਗਜ਼ਾਮਪਲ ਸੈੱਟ ਹੋਊਗੀ।
ਵੇਖੋ ਜੀ, ਮੈਂ ਤਾਂ ਇਹ ਮੰਨਦਾ ਵਾਂ ਕਿ ਆਪਣੇ ਸਰੀਰ ਤੋਂ ਵੱਧ ਕੇ ਬੰਦੇ ਵਾਸਤੇ ਕੁਝ ਵੀ ਨਹੀਂ ਹੈਗਾ। ਹੁਣ ਰਹਿਣ ਨੂੰ ਵਿਹਲਾ ਮੈਂ ਵੀ ਰਹਿ ਸਕਦਾ ਵਾਂ, ਨਾ ਮੇਰੇ ਘਰਦਿਆਂ ਨੇ ਵਿਚਾਰਿਆਂ ਨੂੰ ਕੋਈ ਫੋਰਸ ਕੀਤਾ ਕੰਮ ਕਰਨ ਵਾਸਤੇ। ਉਹ ਕਹਿੰਦੇ ਆ ਕਿ ਗਰਮੀ ਬੜੀ ਆ, ਤੂੰ ਘਰੇ ਰਮਾਨ ਨਾਲ ਬਹਿ ਕਰ, ਪਰ ਘਰੇ ਬੈਠ ਕੇ ਵੀ 100 ਤਰ੍ਹਾਂ ਦੇ ਵਿਚਾਰ ਆਉਂਦੇ ਆ, ਠੀਕ ਹੈ ਨਾ। ਇੰਨੇ ਬਹਾਨੇ ਨਾਲ ਨਾਲੇ ਘੁੰਮ ਫਿਰ ਜਾਈਦਾ ਵਾ, ਨਾਲੇ ਆਪਣਾ ਮਤਲਬ ਕਿ ਕਹਿ ਕਹਿੰਦੇ ਨਾ, ਨਾਲੇ ਪੁੰਨ ਨਾਲੇ ਫਲੀਆਂ। ਮੇਰੇ ਵਾਸਤੇ ਤਾਂ ਉਹ ਕੰਮ ਆ, ਨਾਲੇ ਘੁੰਮ ਫਿਰ ਲਈਦਾ ਵਾ ਤੇ ਨਾਲੇ ਚਾਰ ਪੈਸੇ ਬਣ ਜਾਂਦੇ ਨੇ, ਘਰ ਦੇ ਵੀ ਖੁਸ਼, ਆਪਾਂ ਵੀ ਖੁਸ਼।
ਸੰਗਤ ਆਉਂਦੀ ਆ, ਸੰਗਤ ਕੀ ਕੁਝ ਕਹਿੰਦੀ ਆ, ਮਤਲਬ ਹੌਸਲਾ ਅਫਜ਼ਾਈ ਕਰਦੀ ਆ ਸੰਗਤ?
ਵੇਖੋ ਜੀ, ਸੰਗਤ ਵੱਲੋਂ ਇਸ ਤਰ੍ਹਾਂ ਵਾ ਕਿ ਸਾਰੇ ਐਪਰੀਸ਼ੀਏਟ ਤੇ ਕਰਦੇ ਹੀ ਆ, ਪਰ ਜਿਸ ਤਰ੍ਹਾਂ ਕਈ ਵਾਰੀ ਹੁੰਦਾ ਵਾ ਕਿ ਮੈਨੂੰ ਹੁੰਦਾ ਕਿ ਕਿਰਤ ਦੇ ਪੈਸੇ ਜਿਹੜੇ ਮੇਰੇ ਕੋਲ ਉਹ ਹੋਣ, ਕਈ ਵਿਚਾਰੇ ਤਰਸ ਕਰਕੇ ਜਾਂ ਲਾ ਲਓ ਮਿਹਨਤ ਨੂੰ ਲੈ ਕੇ ਕਿ ਕੁਛ ਨਾ ਕੁਛ ਭੇਟਾ ਦੇ ਕੇ ਜਾਂਦੇ ਆ, ਉਹ ਮੈਨੂੰ ਐਕਸੈਪਟ ਨਹੀਂ ਹੁੰਦੀ, ਮੈਂ ਫਿਰ ਉਹ ਮਨਾ ਕਰ ਦਿੰਦਾ ਵਾ। ਉਹ ਹਾਂਜੀ, ਉਹ 650 ਹੁੰਦਾ ਵਾ ਕਿ ਜੇ ਮੰਗਣਾ ਹੀ ਆ ਫਿਰ ਉਤਰਾ ਮੰਗ ਲਓ, ਛਬੀਲ ਦਾ ਪਾਣੀ ਲਾ ਕੇ ਕਿਉਂ ਮੰਗਣਾ ਫਿਰ?
ਅੱਛਾ, ਉਹ ਮਨਾ ਕਰ ਦਿੰਦੇ ਹੋ ਤੁਸੀਂ?
ਤੇ ਮਤਲਬ ਕਿ ਫਿਰ ਮੈਂ ਮਨਾ ਕਰਦਾ ਵਾਂ, ਤੇ ਪਰ ਦਿਮਾਗ ਦੇ ਵਿੱਚ ਵੀ ਆਉਂਦਾ ਵਾ ਕੀ ਪਤਾ ਅਗਲੇ ਨੇ ਕਿਸ ਸ਼ਰਧਾ ਨਾਲ ਦਿੱਤੇ ਸੀਗੇ ਤੇ ਕਿਸ ਤਰ੍ਹਾਂ।
ਬਲਵਿੰਦਰ ਜੀ, ਤੁਹਾਡੀ ਸਟੱਡੀ ਕਿੰਨੀ ਹੈਗੀ ਆ, ਪੜ੍ਹੇ ਕਿੰਨਾ?
ਮੈਂ ਗ੍ਰੈਜੂਏਸ਼ਨ ਤੋਂ 1 ਸਾਲ ਘਟਿਆ ਜੀ।
ਜੀ
ਗ੍ਰੈਜੂਏਸ਼ਨ ਦੋ ਕੰਪਲੀਟ, 2 ਸਾਲ ਕੰਪਲੀਟ ਸੀਗੇ, 1 ਸਾਲ ਘਟਿਆ ਜੀ।
ਜੀ, ਮਤਲਬ ਪੜ੍ਹੇ ਲਿਖੇ ਹੋ ਤਾਂ ਹਰ ਇੱਕ ਚੀਜ਼ ਜਾਣਦੇ ਹੋ। ਕੈਫੇ ਤੁਸੀਂ ਕਿਹਾ ਕਿ ਤੁਸੀਂ ਚਲਾਉਂਦੇ ਸੀਗੇ ਆਪਣਾ, ਤਾਂ
ਇੰਟਰਨੈਟ ਕੈਫੇ ਦਾ ਮੈਂ ਕੰਮ ਕੀਤਾ ਵਾ 7 ਸਾਲ ਤੇ ਉਹ ਕੁਝ ਕਾਰਨਾਂ ਕਰਕੇ ਬੰਦ ਹੋਇਆ ਸੀਗਾ, ਤੇ ਉਹ ਵੇਖੋ ਅਗਾਂਹ ਇਹ ਚਾਲੂ ਕਰਦੇ ਆ ਕਿ ਨਹੀਂ ਕਰਦੇ, ਉਹ ਬਾਅਦ ਦੀ ਗੱਲ ਹੈ।
ਜੀ,
ਹਲੇ ਫਿਲਹਾਲ ਦੀ ਘੜੀ ਇੱਥੇ ਆਨੰਦ ਆ ਰਿਹਾ ਵਾ ਜੀ।
ਆਨੰਦ ਆ ਰਿਹਾ, ਵਾਹਿਗੁਰੂ ਦੀ ਰਜ਼ਾ ਚੋਂ ਸ਼ੁਕਰ ਕਰਾ ਰਹੇ
ਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਮਹਾਰਾਜ ਜੀ ਰਜ਼ਾ ਵਿੱਚ ਹਾਂ, ਸ਼ੁਕਰ ਸ਼ੁਕਰ ਕਰਦੇ ਹਾਂ।
ਜੀ, ਸ਼ੁਕਰ ਕਰਦੇ। ਤਾਂ ਜੀ ਬਿਲਕੁਲ ਬਲਵਿੰਦਰ ਸਿੰਘ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਆਪਣੀ ਹੱਥੀਂ ਕਿਰਤ ਕਰ ਰਹੇ ਨੇ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜਾਣ ਵਾਲਾ ਇਹ ਰਸਤਾ ਹੈਰੀਟੇਜ ਸਟਰੀਟ ਹੈਗੀ ਆ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਕਿਰਤ ਕਰਕੇ ਪੈਸੇ ਕਮਾਉਣ 'ਚ ਵਿਸ਼ਵਾਸ ਰੱਖਦੇ ਨੇ, ਨਾ ਕਿ ਅਗਰ ਕੋਈ ਆ ਕੇ ਤਰਸ ਦੇ ਆਧਾਰ ਤੇ ਕੋਈ ਅਗਰ ਭੇਟਾ ਦੇ ਕੇ ਜਾਂਦਾ ਤਾਂ ਉਹ ਵੀ ਠੁਕਰਾ ਦਿੰਦੇ ਨੇ। ਕਿਹਾ ਜਾ ਰਿਹਾ, ਕਹਿੰਦੇ ਨੇ ਕਿ ਅਗਰ ਕੋਈ ਇੱਦਾਂ ਪੈਸੇ ਦੇ ਦੇ ਤਾਂ ਫਿਰ ਮੰਗਣੇ ਚੰਗੇ, ਮੰਗ ਕੇ ਜਿਹੜਾ ਆਪਣੀ ਕਿਰਤ ਕਰਨ ਨਾਲੋਂ ਇੰਨਾ ਹੈ ਕਿ ਆਪਣੀ ਕਿਰਤ ਕਰੀਏ ਤਾਂ ਜੋ ਘਰ ਦਾ ਕੰਮ, ਜੋ ਘਰ ਆ, ਵਧੀਆ ਤਰੀਕੇ ਆਪਣੇ ਦਾ ਚੱਲ ਸਕੇ। ਲੇਕਿਨ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੀ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ ਇੰਨੀ ਗਰਮੀ ਦੇ ਵਿੱਚ, ਬਲਵਿੰਦਰ ਜੀ ਇੱਥੇ ਨਿੰਬੂ ਪਾਣੀ 10 ਰੁਪਏ ਦਾ, ਮਹਿਜ 10 ਰੁਪਏ ਦਾ ਨਿੰਬੂ ਪਾਣੀ ਜੋ ਇੱਥੇ ਵੇਚ ਰਹੇ ਨੇ। ਤਾਂ ਆਸ ਕਰਦੇ ਹਾਂ ਕਿ ਜਿੰਨੇ ਵੀਰ ਇਹ ਵੀਡੀਓ ਦੇਖ ਰਹੇ ਨੇ, ਇੱਕ ਵਾਰ ਜ਼ਰੂਰ ਇਹਨਾਂ ਤੋਂ ਆਓ ਤਾਂ ਜੋ ਇਹਨਾਂ ਦਾ ਹੌਸਲਾ ਵੱਧ ਸਕੇ, ਤਾਂ ਜੋ ਹੋਰ ਵੀ ਜਿਹੜੇ ਨੌਜਵਾਨ ਹੈਗੇ ਨੇ ਜਿਹੜੇ ਆਪਣਾ ਹੌਸਲਾ ਢਾਈ ਬੈਠੇ ਨੇ, ਤਾਂ ਉਹਨਾਂ ਵਾਸਤੇ ਇੱਕ ਐਗਜ਼ਾਮਪਲ ਸੈੱਟ ਹੋਵੇ, ਉਹ ਵੀ ਆਪਣਾ ਜਿਹੜਾ ਇਸੇ ਤਰ੍ਹਾਂ ਦੇ ਨਾਲ ਕਿਰਤ ਕਰਨ ਦੇ ਵਿੱਚ ਵਿਸ਼ਵਾਸ ਰੱਖਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।